ਬਿਕਰਮ ਮਜੀਠੀਆ ਦੇ ਤਾਰ ਹੁਣ ਖੰਨਾ ਦੇ ਵਿੱਚ ਜੁੜਦੇ ਦਿਖਾਈ ਦੇ ਰਹੇ ਆ। ਜੋ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਬਿਕਰਮ ਮਜੀਠੀਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪਿਛਲੇ ਦਿਨੀ ਪਾਇਆ ਗਿਆ ਹੈ, ਉਸ ਦੇ ਅਨੁਸਾਰ ਬਿਕਰਮ ਮਜੀਠੀਆ ਦੇ ਮੋਬਾਈਲ ਦੇ ਵਿੱਚ ਜੋ ਇੱਕ ਸਿਮ ਮਿਲਿਆ ਹੈ, ਉਹ ਖੰਨਾ ਦੇ ਰਹਿਣ ਵਾਲੇ ਜਸਮੀਤ ਸਿੰਘ ਦੇ ਨਾਮ ਤੇ ਹੈ ਅਤੇ ਉਹੀ ਜਸਮੀਤ ਸਿੰਘ ਇਸ ਵੇਲੇ ਜੋ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਕੈਨੇਡਾ ਪਹੁੰਚ ਚੁੱਕਿਆ ਹੈ। ਅਤੇ ਉਸ ਦੇ ਮਾਪਿਆਂ ਦਾ, ਜਸਮੀਤ ਸਿੰਘ ਦੇ ਮਾਪਿਆਂ ਦਾ ਕਹਿਣਾ ਕਿ ਸਾਡੇ ਪੁੱਤਰ ਦੇ ਨਾਲ ਸਾਡੀ ਅਜੇ ਤੱਕ ਕੋਈ ਗੱਲਬਾਤ ਇਸ ਮਸਲੇ ਨੂੰ ਲੈ ਕੇ ਨਹੀਂ ਹੋਈ ਹੈ। ਪਿਛਲੇ ਦਿਨੀ ਵਿਜੀਲੈਂਸ ਅਤੇ ਪੁਲਿਸ ਦੀਆਂ ਟੀਮਾਂ ਜਿਹੜੀਆਂ ਉਹ ਜਸਮੀਤ ਸਿੰਘ ਦੇ ਘਰ ਖੰਨਾ ਦੇ ਵਿੱਚ ਪਹੁੰਚੀ ਸੀ ਅਤੇ ਪੁੱਛਗਿੱਛ ਹੈ ਜਿਹੜੀ ਇਸ ਮਾਮਲੇ ਨਾਲ ਸੰਬੰਧਿਤ ਕੀਤੀ ਗਈ ਹੈ, ਪਰ ਅਜੇ ਤੱਕ ਇਹ ਸਪਸ਼ਟ ਨਹੀਂ ਹੋਇਆ ਕਿ ਬਿਕਰਮ ਮਜੀਠੀਆ ਦੇ ਕੋਲ ਇਹ ਸਿਮ ਪਹੁੰਚੀ ਤਾਂ ਪਹੁੰਚੀ ਕਿਵੇਂ? ਕੀ ਇਸ ਸਿਮ ਦੀ ਦੁਰਵਰਤੋਂ ਕੀਤੀ ਗਈ ਹੈ, ਕਿਸੇ ਗਲਤ ਕਾਗਜ਼ ਪੱਤਰ ਤਿਆਰ ਕਰਕੇ ਸਿਮ ਖਰੀਦਿਆ ਗਿਆ ਜਾਂ ਫਿਰ ਜਸਮੀਤ ਸਿੰਘ ਦੇ ਮਜੀਠੀਆ ਦੇ ਨਾਲ ਕੋਈ ਲਿੰਕ ਸਨ? ਅਜੇ ਇਸ ਗੱਲ ਦਾ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ, ਨਾ ਹੀ ਸ਼੍ਰੋਮਣੀ akalidal ਅਤੇ ਬਿਕਰਮ ਮਜੀਠੀਆ ਦੀ ਟੀਮ ਦੇ ਵੱਲੋਂ ਇਸ ਮਾਮਲੇ ਤੇ ਕੋਈ ਸਪਸ਼ਟੀਕਰਨ ਦਿੱਤਾ ਗਿਆ ਹੈ। ਤਾਂ ਇਸ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੇ ਕਿਆਸੇ ਲਗਾਏ ਜਾ ਰਹੇ ਨੇ ਕਿ ਇਹ ਬਿਕਰਮ ਮਜੀਠੀਆ ਕੋਲ ਸਿਮ ਕਿਵੇਂ ਪਹੁੰਚ ਗਈ ਅਤੇ ਉਸ ਵਿਅਕਤੀ ਜਸਮੀਤ ਸਿੰਘ ਦਾ ਮਜੀਠੀਆ ਦੇ ਨਾਲ ਕੀ ਸਬੰਧ ਹੈ ਅਤੇ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਉਹ ਕੈਨੇਡਾ ਕਿਉਂ ਚਲਾ ਗਿਆ ਹੈ। ਇਹ ਵੀ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਜਿਸ ਵਿਅਕਤੀ ਜਸਮੀਤ ਸਿੰਘ ਨੇ ਕੈਨੇਡਾ ਦੇ ਵਿੱਚ ਪਹੁੰਚ ਕਰ ਲਈ ਹੈ, ਹੁਣ ਉਹ ਉੱਥੇ ਪਹੁੰਚ ਚੁੱਕਿਆ ਹੈ। ਉਹ 2024 ਦੇ ਵਿੱਚ ਉਸ ਨੂੰ ਵੀਜ਼ਾ ਮਿਲਦਾ ਜਨਵਰੀ ਦੇ ਵਿੱਚ ਅਤੇ ਉਹ 2025 ਦੇ ਜੁਲਾਈ ਦੇ ਵਿੱਚ ਜਿਹੜਾ ਹੈ ਕੈਨੇਡਾ ਜਾਂਦਾ ਹੈ। ਤਾਂ ਇੰਨਾ ਲੰਬਾ ਸਮਾਂ ਉਹ ਕਿਉਂ ਕੈਨੇਡਾ ਨਹੀਂ ਗਿਆ ਵੀਜ਼ਾ ਮਿਲਣ ਤੋਂ ਬਾਅਦ, ਤੇ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਉਹ ਕੈਨੇਡਾ ਕਿਉਂ ਜਾਂਦਾ ਹੈ? ਤਾਂ ਇਹ ਜਸਮੀਤ ਸਿੰਘ ਖੰਨਾ ਦੇ ਵਿੱਚ ਇੱਕ ਬੱਸ ਸਟੈਂਡ ਦੇ ਉੱਤੇ ਜਿਹੜਾ ਡਿਪੂ ਦਾ ਇੰਚਾਰਜ ਵੀ ਦੱਸਿਆ ਜਾਂਦਾ ਕਿ ਉਸ ਵੇਲੇ 2021 ਦੇ ਵਿੱਚ ਇਹ ਸਿਮ ਸੀ ਜਿਹੜਾ ਉਸ ਦੇ ਨਾਮ ਦੇ ਉੱਤੇ ਖਰੀਦਿਆ ਜਾਂਦਾ ਹੈ। ਤਾਂ ਇਹ ਬੱਸ ਅੱਡੇ ਦੇ ਵਿੱਚ ਇੱਕ ਨਿੱਜੀ ਕੰਪਨੀ ਦੇ ਲਈ ਕੰਮ ਕਰਦਾ ਸੀ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਉਸ ਦੇ ਬਾਰੇ ਸਾਹਮਣੇ ਆ ਰਹੀਆਂ ਨੇ। ਪਰ ਮਜੀਠੀਆ ਦੇ ਨਾਲ ਜਸਮੀਤ ਸਿੰਘ ਦਾ ਕੀ ਲਿੰਕ ਹੈ ਅਤੇ ਇਹ ਸਿਮ ਮਜੀਠੀਆ ਕੋਲ ਕਿਵੇਂ ਪਹੁੰਚਦਾ ਹੈ, ਤਾਂ ਇਸ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਪਸ਼ਟਤਾ ਮੰਗਦੀਆਂ ਨੇ। ਕਿਸੇ ਵੀ ਪਾਸਿਓਂ ਅਜੇ ਪੂਰੀ ਤਰ੍ਹਾਂ ਸਪਸ਼ਟ ਜਾਣਕਾਰੀ ਸਾਹਮਣੇ ਨਹੀਂ ਆ ਰਹੀ ਹੈ। ਤਾਂ ਮਜੀਠੀਆ ਦੀ ਟੀਮ ਇਸ ਤੇ ਕੀ ਪ੍ਰਤੀਕਿਰਿਆ ਦਿੰਦੀ ਹੈ ਅਤੇ ਸਰਕਾਰੀ ਵਕੀਲ ਜਾਂ ਫਿਰ ਵਿਜੀਲੈਂਸ ਦੀ ਟੀਮ ਇਸ ਦੇ ਉੱਤੇ ਅੱਗੇ ਕੀ ਕੋਰਟ ਦੇ ਵਿੱਚ ਕੋਈ ਨਵੇਂ ਤੱਥ ਰੱਖੇਗੀ, ਇਸ ਦੇ ਉੱਤੇ ਵੀ ਚਰਚਾ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਕਰਦੇ ਰਹਾਂਗੇ। ਬਾਕੀ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।